ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਗੁਰਪ੍ਰੀਤ ਸਿੰਘ ਵੀਰੇ, ਸਨ ਆਫ ਚੰਦ ਸਿੰਘ, ਪਿੰਡ ਠੀਕਰੀਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਬਰਨਾਲਾ।
ਠੀਕ ਹੈ, ਬਰਨਾਲਾ ਪਿੰਡ ਆਪਣਾ, ਠੀਕ ਹੈ, ਪਿੰਡ ਦੇ ਵਿੱਚ ਘਰ ਆ ਗਿਆ ਆਪਣਾ?
ਹਾਂਜੀ, ਪਿੰਡ ਦੇ ਵਿੱਚ ਹੈ ਜੀ, ਵੱਡੇ ਚੌਂਕ ਨੇੜੇ ਜੀ।
ਠੀਕ ਹੈ, ਮੋਬਾਈਲ ਨੰਬਰ ਜੀ ਆਪਣਾ?
ਚੁਰਾਨਵੇਂ ਛੇ ਸੌ ਚਾਲੀ ਚੁਰੰਜਾ ਦੋ ਸੌ ਵੀਹ ਜੀ।
ਚੁਰਾਨਵੇਂ ਛੇ ਸੌ ਚਾਲੀ ਚੁਰੰਜਾ ਦੋ ਸੌ ਵੀਹ।
ਦੋ ਸੌ ਵੀਹ ਜੀ। ਹਾਂਜੀ।
ਤੇ ਜਿਹੜੀ ਅੱਜ ਆਪਾਂ ਇਹ ਮੱਝ ਵਿਕਾਊ ਕਰੀਏ, ਸੂਆ ਕਿਹੜਾ ਸੂਈ ਹੈ ਜੀ?
ਇਹ ਪੰਜਵਾਂ ਸੂਆ ਸੂਣ ਵਾਲੀ ਹੈ ਜੀ।
ਤੇ ਪੰਜਵਾਂ ਸੂਆ ਸੂਣੀ ਆ?
ਹਾਂਜੀ।
ਆ ਰਵਾ ਸਾਰਾ ਘਰੇ ਇਹਦਾ ਹੀ ਆ?
ਹਾਂਜੀ, ਉਹ ਪਹਿਲੇ ਦੀ ਆ ਜੀ।
ਠੀਕ ਹੈ।
ਸੂਏ ਦੀ ਆ ਜੀ, ਆਹ ਚੌਥੇ ਦੀ ਆ ਜੀ।
ਠੀਕ ਹੈ।
ਇੱਧਰ ਖੜੀ ਆ ਜੀ।
ਠੀਕ ਹੈ, ਤੇ ਆਉਂਦੀ ਫਿਰ ਪਾਉਂਦੀ ਫਿਰ ਇਸ ਕੱਟੀਆਂ ਹੀ ਆ?
ਹਾਂ- ਹਾਂਜੀ, ਇੱਕ ਕੱਟਾ ਦਿੱਤਾ ਜੀ ਬਿਜਲੀ।
ਠੀਕ ਹੈ, ਹੁਣ ਪੰਜਵਾਂ ਸੂਆ ਸੂਣੀ ਆ?
ਹਾਂਜੀ, ਹੁਣ ਪੰਜਵਾਂ ਸੂਆ ਸੂਣਾ।
ਠੀਕ ਹੈ, ਅੱਜ ਕਿੰਨੇ ਦਿਨ ਰਹਿ ਗਏ ਸੂਣ ਦੇ ਵਿੱਚ ਇਹਦੇ?
ਇਹਦੇ ਚਾਰ ਤਰੀਕ ਨੂੰ ਦਿਨ ਪੂਰੇ ਆ ਜੀ।
ਚਾਰ ਤਰੀਕ ਨੂੰ ਇਹਦੇ ਦਿਨ ਪੂਰੇ ਆ?
ਹਾਂਜੀ।
ਕਿੰਨਾ ਕੁ ਦੁੱਧ ਚੋਇਆ ਆਪੇ ਦਾ?
ਇਹਦਾ ਜੀ ਸੋਲਾਂ ਤੋਂ ਪਲੱਸ ਹੀ ਚੋਇਆ ਜੀ।
ਕਹਿੰਦਾ ਭਾਵ ਪੰਦਰਾਂ ਕਿਲੋ ਤੋਂ ਬਾਹਰ ਵਾਲੀ ਮੱਝ ਹੈਗੀ ਹੈ ਜਮਾਂ।
ਹਾਂਜੀ ਹਾਂਜੀ, ਸੋਲਾਂ ਤੋਂ ਉੱਪਰ ਮੰਨੋ ਜੀ, ਸਾਡੇ ਗਾਰੰਟੀ ਆ ਜੀ, ਪਿਛਲੇ ਸਾਲ ਚੋਇਆ ਜੀ।
ਠੀਕ ਹੈ, ਤੇ ਟੀਕਾ ਵਗੈਰਾ ਵਧੀਆ ਲੱਗਿਆ ਬਾਈ ਜੀ?
ਹਾਂਜੀ, ਸਰਕਾਰੀ ਸੀਮਨ ਭਰਾਇਆ ਹੋਇਆ ਜੀ ਐਤਕੀ।
ਠੀਕ ਹੈ, ਸਰਕਾਰੀ ਸੀਮਨ ਤੇ ਹੈਗੇ ਗੱਭਣੇ ਇਹ?
ਹਾਂਜੀ।
ਠੀਕ ਹੈ, ਤੇ ਚੋਣ ਚਵਾ ਧਾਰਾਂ ਧੂਰਾਂ ਦੀ?
ਪੂਰਾ ਬਹੁਤ ਵਧੀਆ ਜੀ, ਪੋਲੀ ਚਵਾਈ ਹੈ ਵਧੀਆ।
ਠੀਕ ਹੈ, ਵਧੀਆ ਲੰਬਾ ਟਾਈਮ ਦੁੱਧ ਦਿੰਦੀ ਆ।
ਹਾਂਜੀ, ਲੰਮਾ ਟਾਈਮ ਦੁੱਧ।
ਕਹਿੰਦਾ ਭਾਵ ਵੀ ਵਧੀਆ ਜਮਾ ਦੁੱਧ ਵਾਲਾ ਪੀਸ ਆ ਜਮਾ ਮੱਝ।
ਹਾਂਜੀ।
ਨਾਲ ਤਾਂ ਬੱਚੇ ਤਿਆਰ ਕਰਦੇ ਵਧੀਆ ਕਰੇ। ਤੇ ਹੁਣ ਮੰਨ ਕੇ ਚਲੋ ਨਾਗ ਆਪਣੇ ਕੋਲ ਜ਼ਿਆਦਾ ਹੋ ਗਏ, ਦੋ ਤਿੰਨ ਉਧਰ ਖੜੇ ਆ ਹਨਾ?
ਹਾਂਜੀ ਹਾਂਜੀ। ਹਾਂਜੀ, ਉਹ ਬੰਨਣ ਕਰਕੇ ਆ ਜੀ ਔਖਾ, ਥਾਂ ਥੋੜਾ ਜਿਹਾ ਘੱਟ ਕਰਕੇ ਤੰਗੀ ਆ ਹੁਣ।
ਠੀਕ ਆ, ਪਿੰਡਾਂ 'ਚ ਵਿਚਾਲੇ ਘਰ ਆ ਗਿਆ ਆਪਣੇ।
ਹਾਂਜੀ।
ਤੇ ਮੁੱਲ ਇਹਦਾ ਕੀ ਰੱਖਿਆ ਜੀ ਆਪਾਂ?
ਮੁੱਲ ਜੀ ਇਹਦਾ ਇੱਕ ਵੀਹ ਕਰਦੇ ਆ ਜੀ।
ਮਾਨਤਾਨ ਹੋ ਜੀ ਮੌਕੇ ਤੇ?
ਹਾਂਜੀ, ਕਰ ਦਿਆਂਗੇ ਜੀ ਮਾਨ।
ਤੋਰਿਓ ਬਾਹਰ ਨੂੰ ਇਹਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਸਿੰਗ ਜ਼ਰੂਰ ਖੁੱਲਾ ਆ ਗਿਆ, ਪਰ ਮੈਂਹ ਦੁੱਧ ਵਾਲੀ ਹੈ ਜਮਾਂ। ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਹਜੇ ਪੰਜ ਚਾਰ ਦਿਨ ਬਾਕੀ ਪਏ ਆ। ਬਟਨ ਵੀ ਲੇਵੇ ਤੇ ਸੋਹਣੇ ਦਿਖਾਈ ਦਿੰਦੇ ਆ। ਤੇ ਬਾਕੀ ਰਾਜੀ ਪਲੀ ਪੁਲੀ ਵੀ ਬਹੁਤ ਜ਼ਿਆਦਾ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਫੁੱਲ ਸਾਈਜ਼ ਆ, ਸੋਹਣਾ ਗੁੱਲੇ ਵਾਲਾ ਥਣ ਆ ਵਧੀਆ। ਇਹਨੇ ਮੈਂ ਨੇ ਘਰੇ ਰਵਾ ਤਿਆਰ ਕਰਿਆ। ਚਾਰ ਸੌ ਦੁੱਧ ਘਰ ਇਹਦਾ ਪੀਤਾ ਗਿਆ, ਪੰਜਵਾਂ ਸੂਆ ਹੁਣ ਸੂਈ ਆ। ਸੋ ਥਣ ਦੇਖੋ ਨੇੜ ਤੋਂ, ਸੋਹਣਾ ਮੁੱਠੀ ਵਾਲਾ ਥਣ ਹਵਾਨਾ। ਇੱਕ ਲੱਖ ਵੀਹ ਹਜ਼ਾਰ ਰੁਪਈਆ ਮੱਝ ਦੀ ਕੀਮਤ ਆ, ਗੁੰਜਾਇਸ਼ ਮੌਕੇ ਤੇ ਮਾੜੀ ਮੋਟੀ ਹੋ ਜੂ। ਸਰਕਾਰੀ ਲੱਗਿਆ ਉਹ ਸੀ। ਨੰਬਰ ਬੋਲ ਦੇ ਦੁਬਾਰੇ ਆਪਣਾ।
ਚੁਰਾਨਵੇਂ ਛੇ ਸੌ ਚਾਲੀ ਚੁਰੰਜਾ ਦੋ ਸੌ ਵੀਹ।
ਠੀਕ ਹੈ, ਪਿੰਡ ਠੀਕਰੀਵਾਲ, ਜ਼ਿਲ੍ਹਾ ਬਰਨਾਲਾ।
ਹਾਂਜੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।